Waheguru ji ਕਾ khalsa, waheguru ਜੀ ਕੀ ਫਤਿਹ।
ਮਾਰੂ ਮਹੱਲਾ ਪੰਜਵਾ। ਪਾਰਬ੍ਰਹਮ ਸਭ ਊਚ ਬਿਰਾਜੇ, ਆਪੇ ਥਾਪ ਉਥਾਪੇ ਸਾਜੇ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ। ਚੱਲ ਰਹੀ ਲੜੀਵਾਰ ਕਥਾ ਸਰਲ ਵਿਚਾਰ ਦੇ ਵਿੱਚ ਸਤਿਗੁਰੂ ਪਾਵਨ ਅੰਗ ਇੱਕ ਹਜ਼ਾਰ ਚੁਰਾਸੀ ਤੇ ਮਾਰੂ ਰਾਗ ਦੇ ਅੰਦਰ ਕਿਰਪਾ ਕਰ ਰਹੇ ਹਨ। ਇਸ ਪਾਵਨ ਸ਼ਬਦ ਵਿੱਚ ਸਤਿਗੁਰੂ ਸਾਹਿਬ ਜੀ ਗੁਰਸਿੱਖਾਂ ਦੇ ਹਿਰਦਿਆਂ ਅੰਦਰ ਵਾਹਿਗੁਰੂ ਦਾ ਪ੍ਰੇਮ ਪੈਦਾ ਕਰਨ ਲਈ ਅਤੇ ਉਸ ਵਿੱਚ ਚਿੱਤ ਜੋੜਨ ਲਈ ਉਸ ਦੇ ਗੁਣ ਉਪਕਾਰ ਵਰਣਨ ਕਰਦੇ ਹਨ। ਪਾਰ ਬ੍ਰਹਮ ਸਭ ਊਚ ਬਿਰਾਜੇ। ਹੇ ਭਾਈ, ਪਾਪਾਂ ਪੁੰਨਾਂ ਤੋਂ ਜੋ ਪਾਰ ਹੈ, ਪਰੇ ਹੈ, ਤੇ ਬ੍ਰਹਮ ਕਹੀਏ ਵਿਆਪਕ ਸਰੂਪ ਪ੍ਰਭੂ ਸਾਰੇ ਦੇਵੀ ਦੇਵਤਿਆਂ ਪੈਗੰਬਰਾਂ ਉੱਚਾ ਬਿਰਾਜ ਵਿਰਾਜ ਰਿਹਾ। ਉਹ ਆਪ ਥਾਪ ਭਾਵ ਪੈਦਾ ਕਰਕੇ ਫਿਰ ਉਥਾਪੇ ਪੁੱਟ ਦਿੰਦਾ ਹੈ, ਆਪ ਹੀ ਦੁਬਾਰਾ ਸਾਜ ਦਿੰਦਾ ਹੈ। ਪ੍ਰਭ ਕੀ ਸਰਣ ਗਹਿਤ ਸੁਖ ਪਾਈਐ, ਕਿਛ ਭਉ ਨ ਵਿਆਪੈ ਬਾਲਕਾ। ਪ੍ਰਭੂ ਪਰਮੇਸ਼ਰ ਦੀ ਸਰਣ ਓਟ ਗਹਿਤ ਕੀਏ ਪਕੜਨ ਕਰਕੇ ਆਤਮਿਕ ਸੁਖ ਆਨੰਦ ਪ੍ਰਾਪਤ ਕਰ ਲਈਦਾ ਹੈ। ਫਿਰ ਬਾਲ ਬਾਲਾ ਭਾਵ ਮਾਇਆ ਦਾ ਕੁਝ ਵੀ ਭਉ ਡਰ ਨਹੀਂ ਵਿਆਪਦਾ, ਨਹੀਂ ਲੱਗਦਾ। ਵਾਸ਼ਨਾ ਰੂਪੀ ਬਾਲ ਪਾਉਣ ਦਾ ਵੀ ਭੈ ਨਹੀਂ ਵਿਆਪਦਾ। ਗਰਭ ਅਗਨ ਮਹਿ ਜਿਨਹਿ ਉਬਾਰਿਆ, ਰਕਤ ਕਿਰਮ ਮਹਿ ਨਹੀਂ ਸੰਘਾਰਿਆ। ਮਾਤਾ ਦੇ ਗਰਭ ਪੇਟ ਦੀ ਅਗਨੀ ਵਿੱਚ ਜਿਸ ਪ੍ਰਮਾਤਮਾ ਨੇ ਜੀਵ ਦਾ ਸਰੀਰ ਉਬਾਰਿਆ, ਬਚਾ ਕੇ ਰੱਖਿਆ, ਜਿਸ ਨੇ ਮਾਂ ਦੇ ਰਕਤ ਖੂਨ ਦੇ ਕਿਰਮ ਕੀੜਿਆਂ ਵਿੱਚ ਵੀ ਸੰਘਾਰਿਆ, ਮਾਰਨਾ ਨਹੀਂ ਕੀਤਾ। ਆਪਣਾ ਸਿਮਰਨ ਦੇ ਪ੍ਰਤਪਾਲਿਆ, ਉਹ ਸਗਲ ਘਟਾ ਕਾ ਮਾਲਕਾ। ਉਸ ਪਰਮੇਸ਼ਰ ਨੇ ਮਾਤਾ ਦੇ ਗਰਭ ਵਿੱਚ ਆਪ ਦਾ ਸਿਮਰਨ ਦੇ ਕੇ ਪ੍ਰਤਪਾਲਣਾ ਕੀਤੀ ਹੈ। ਉਹ ਪ੍ਰਭੂ ਸਾਰਿਆਂ ਘਟਾਂ, ਹਿਰਦਿਆਂ, ਸਰੀਰਾਂ ਦਾ ਮਾਲਕਾ ਮਾਲਕ ਹੈ। ਪਾਤਸ਼ਾਹ ਫਰਮਾਉਂਦੇ ਹਨ, ਚਰਨ ਕਮਲ ਸਰਣਾਈ ਆਇਆ, ਸਾਧ ਸੰਗ ਹੈ ਹਰ ਜਸ ਗਾਇਆ। ਜੋ ਵੀ ਉਸ ਪ੍ਰਭੂ ਦੇ ਚਰਨ ਕਮਲਾਂ ਦੀ ਸ਼ਰਨਾਈ ਵਿੱਚ, ਸ਼ਰਨ ਵਿੱਚ ਆ ਗਿਆ ਹੈ ਅਤੇ ਜਿਸ ਨੇ ਸਾਧ ਸੰਗ ਸ੍ਰੇਸ਼ਟ ਮਹਾਤਮਾ ਜਨਾਂ ਦੀ ਸੰਗਤ ਵਿੱਚ ਮਿਲ ਕਰਕੇ ਪਰਮੇਸ਼ਰ ਦੇ ਜਸ ਕੀਰਤਨ ਨੂੰ ਗਾਉਣਾ ਕੀਤਾ ਹੈ। ਜਨਮ ਮਰਨ ਸਭ ਦੂਖ ਨਿਵਾਰੇ, ਜਪ ਹਰ ਹਰ ਭਉ ਨਹੀਂ ਕਾਲ ਕਾ।
ਪ੍ਰਭੂ ਨੇ ਉਸ ਦੇ ਜੰਮਣ ਮਰਨ ਆਦਿ ਦੇ ਸਾਰੇ ਦੁੱਖ ਕਸ਼ਟ ਕਹੀਏ ਨਿਵਰਤ ਕਰ ਦਿੱਤੇ ਹਨ। ਹਰੇ ਭਰੇ ਕਰਨ ਵਾਲੇ ਪਰਮੇਸ਼ਰ ਦੇ ਨਾਮ ਨੂੰ ਜਪਣ ਕਰਕੇ ਉਸ ਨੂੰ ਕਾਲ, ਮੌਤ, ਜਮਕਾਲ ਦਾ ਭਉ, ਡਰ, ਭੈ ਨਹੀਂ ਲੱਗਦਾ। ਸਮਰੱਥ ਅਕਥ ਅਗੋਚਰ ਦੇਵਾ, ਜੀਅ ਜੰਤ ਸਭ ਤਾ ਕੀ ਸੇਵਾ। ਉਹ ਸਮਰੱਥ ਸਰਬ ਸ਼ਕਤੀਵਾਨ ਪ੍ਰਭੂ ਸ਼ਕਤੀ ਬਿਰਤੀ ਕਰਕੇ ਕਥਨ ਤੋਂ ਰਹਿਤ ਅਗੋਚਰ ਇੰਦਰੀਆਂ ਦੇ ਅਵਿਸ਼ੇ ਅਤੇ ਸਾਰਿਆਂ ਦਾ ਦੇਵਾ ਪ੍ਰਕਾਸ਼ਕ ਪੂਜਨੀਕ ਹੈ। ਜਿਤਨੇ ਵੀ ਜੀਅ ਕਹੀਏ ਅਸਥੂਲ ਜੀਵ ਤੇ ਜੰਤ ਸੂਖਮ ਜੀਵ ਹਨ, ਉਹ ਸਾਰੇ ਹੀ ਉਸ ਦਾ ਪ੍ਰਭੂ ਦੀ ਸੇਵਾ ਟਹਿਲ ਵਿੱਚ ਲੱਗੇ ਹੋਏ ਆ। ਅੰਡਜ ਜੇਰਜ ਸੇਤਜ ਉਤਭੁਜ ਬਹੁ ਪ੍ਰਕਾਰੀ ਪਾਲਕਾ। ਪਾਤਸ਼ਾਹ ਫਰਮਾਉਂਦੇ, ਅੰਡਿਆਂ ਤੋਂ ਪੈਦਾ ਹੋਏ ਜੇਰ ਤੋਂ ਸੇਤਜ ਪਸੀਨੇ ਅਤੇ ਉਤਭੁਜ ਜ਼ਮੀਨ ਨੂੰ ਪਾੜ ਕੇ ਉਤਾਹਾਂ ਨੂੰ ਨਿਕਲਣ ਵਾਲੇ ਬ੍ਰਿਛ ਇਤਿਆਦਿਕਾਂ ਨੂੰ ਬਹੁਤ ਪਰ ਪ੍ਰਕਾਰੀ ਤਰ੍ਹਾਂ ਕਰਕੇ ਪਾਲਕਾ ਪਾਲਣਾ ਕਰਦਾ ਹੈ। ਤਿਸਹਿ ਪ੍ਰਾਪਤ ਹੋਏ ਨਿਧਾਨਾ, RAM ਨਾਮ ਰਸ ਅੰਤਰ ਮਾਨਾ। ਉਸ ਪੁਰਖ ਨੂੰ ਹੀ ਨਾਮ ਦਾ ਨਿਧਾਨਾ ਖਜ਼ਾਨਾ ਪ੍ਰਾਪਤ ਹੁੰਦਾ ਜਿਸ ਨੇ RAM ਪਰਮੇਸ਼ਰ ਦੇ ਨਾਮ ਦੇ ਰਸ ਪ੍ਰੇਮ ਆਨੰਦ ਨੂੰ ਆਪਣੇ ਹਿਰਦੇ ਵਿੱਚ ਮੰਨਣਾ ਕੀਤਾ ਹੈ। ਕਰ ਗਹਿ ਲੀਨੇ ਅੰਧ ਕੂਪ ਤੇ ਵਿਰਲੇ ਕੇਈ ਸਾਲਕਾ। ਜੋ ਸੰਸਾਰ ਰੂਪੀ ਅੰਨ੍ਹੇ ਖੂਹ ਤੋਂ ਮਨ ਬੁੱਧ ਰੂਪੀ ਗਹਿ ਕਰ ਕੀਏ ਹੱਥ ਗਹਿ ਪਕੜ ਕੇ ਕੱਢ ਲੀਨੇ ਲਏ ਹਨ, ਪਰ ਅਜਿਹੇ ਸਾਲਕਾ ਸਿਦਕ ਵਾਲੇ ਗਿਆਨਵਾਨ ਕੋਈ ਵਿਰਲੇ ਟਾਵੇਂ ਟਾਵੇਂ ਹੀ ਹਨ। ਆਦਿ ਅੰਤ ਮੱਧ ਪ੍ਰਭ ਸੋਈ, ਆਪੇ ਕਰਤਾ ਕਰੇ ਸੋ ਹੋਈ। ਉਹ ਪ੍ਰਭੂ ਪਰਮੇਸ਼ਰ ਸੰਸਾਰ ਦੇ ਆਦਿ ਵਿੱਚ ਅਧਿਸ਼ਠਾਨ ਰੂਪ, ਮੱਧ ਵਿੱਚ ਵਿਆਪਕ ਅਤੇ ਅੰਤ ਅਖੀਰ ਨੂੰ ਸਿਧਾਂਤ ਰੂਪ ਹੈ। ਉਹ ਕਰਤਾ ਪੁਰਖ ਜੋ ਕੁਝ ਆਪ ਕਰਦਾ ਉਹ ਹੀ ਤਿੰਨਾਂ ਕਾਲਾਂ ਵਿੱਚ ਹੁੰਦਾ ਹੈ। ਭਰਮ ਭਉ ਮਿਟਿਆ ਸਾਧ ਸੰਗ ਤੇ, ਦਾਲਦ ਨ ਕੋਈ ਘਾਲਕਾ। ਜਿਸ ਦਾ ਕਹਿੰਦੇ ਸ੍ਰੇਸ਼ਟ ਮਹਾਤਮਾ ਜਨਾਂ ਦੀ ਸੰਗਤ ਕਰਨ ਤੋਂ ਸਰੂਪ ਦਾ ਭਰਮ ਅਤੇ ਕਾਲ ਦਾ ਡਰ ਮਿਟ ਗਿਆ, ਉਸ ਨੂੰ ਪਰਮੇਸ਼ਰ ਦੇ ਸਿਮਰਨ ਭਜਨ ਵੱਲੋਂ ਕੋਈ ਦਾਲਦ ਦਲਿੱਦਰ ਵੀ ਨਹੀਂ ਘਾਲਕਾ ਪਾਉਂਦਾ। ਊਤਮ ਬਾਣੀ ਗਾਉ ਗੋਪਾਲਾ, ਸਾਧ ਸੰਗਤ ਕੀ ਮੰਗੋ ਰਵਾਲਾ। ਹੇ ਭਾਈ ਗੋਪਾਲਾ, ਪ੍ਰਿਥਵੀ ਦੇ ਪਾਲਕ ਪਰਮੇਸ਼ਰ ਦੀ ਊਤਮ ਸ੍ਰੇਸ਼ਟ ਕਰਨੀ ਵਾਲੀ ਸਤਨਾਮ ਸਿਫਤ ਸਲਾਹ ਰੂਪੀ ਬਾਣੀ ਗਾਉਣਾ ਕਰੋ। ਸਾਧ ਸੰਗਤ ਸ੍ਰੇਸ਼ਟ ਮਹਾਤਮਾ ਜਨਾਂ ਦੀ ਸੰਗਤ ਦੀ ਰਵਾਲਾ ਚਰਨ ਧੂੜੀ ਮੰਗਣਾ ਕਰੋ। ਬਾਸਨ ਮੇਟ ਨਿਬਾਸਨ ਹੋਈਐ, ਕਲਮਲ ਸਗਲੇ ਜਾਲ ਕਾ।
ਅਨੇਕਾਂ ਤਰ੍ਹਾਂ ਦੀ ਵਾਸ਼ਨਾ ਇੱਛਾ ਨੂੰ ਮੇਟ ਨਿਵਰਤ ਕਰਕੇ ਨਿਬਾਸਨ ਵਾਸ਼ਨਾ ਤੋਂ ਰਹਿਤ ਹੋਣਾ ਕਰੀਏ ਅਤੇ ਕਲਮਲ ਕਲਯੁਗ ਦੇ ਮੈਲ ਰੂਪ ਸਗਲੇ ਸਾਰੇ ਪਾਪਾਂ ਨੂੰ ਬ੍ਰਹਮ ਅਭਿਆਸ ਰੂਪੀ ਅਗਨੀ ਨਾਲ ਜਾਲ ਕਾ ਸਾੜ ਦੇਣਾ ਕਰੀਏ। ਸੰਤਾਂ ਕੀ ਇਹ ਰੀਤ ਨਿਰਾਲੀ, ਪਾਰ ਬ੍ਰਹਮ ਕਰ ਦੇਖਹਿ ਨਾਲੀ। ਹੇ ਭਾਈ, ਸੰਤ ਸਾਧ ਜਨਾਂ ਦੀ ਇਹ ਜਿਹੜੀ ਰੀਤ ਕਹੀਏ, ਰੀਤੀ ਮਰਿਆਦਾ ਦੁਨੀਆ ਤੋਂ ਹਮੇਸ਼ਾ ਨਿਰਾਲੀ, ਨਿਆਰੀ, ਅਸੰਗ ਵੱਖਰੀ ਹੀ ਹੈ। ਉਹ ਪਾਰ ਬ੍ਰਹਮ ਪਰਮੇਸ਼ਰ ਨੂੰ ਹਮੇਸ਼ਾ ਆਪਣੇ ਨਾਲੀ ਨਾਲ ਕਰਕੇ ਦੇਖਦੇ, ਭਾਵ ਹਮੇਸ਼ਾ ਅੰਗ ਸੰਗ ਸਮਝਦੇ ਆ। ਸਾਸ ਸਾਸ ਆਰਾਧਨ ਹਰ ਹਰ, ਕਿਉ ਸਿਮਰਤ ਕੀਜੈ ਆਲਕਾ। ਸੰਤ ਜਨ ਸਾਸ ਸਾਸ ਹਰੇਕ ਸੁਆਸ ਨਾਲ ਹਰੇ ਭਰੇ ਕਰਨ ਵਾਲੇ ਪਰਮੇਸ਼ਰ ਨੂੰ ਆਰਾਧਦੇ ਆ, ਸਿਮਰਨਾ ਕਰਦੇ ਆ। ਇਸ ਲਈ ਹੇ ਭਾਈ, ਉਸ ਸਿਮਰਨ ਕਰਨ ਵੱਲੋਂ ਤੂੰ ਕਿਉਂ ਆਲਕਾ ਆਲਸ ਕਰਦਾ ਹੈ? ਜਹ ਦੇਖਾ ਤਹ ਅੰਤਰ ਜਾਮੀ, ਨਿਮਖ ਨ ਵਿਸਰਹੁ ਪ੍ਰਭ ਮੇਰੇ ਸੁਆਮੀ। ਸਿਮਰਨ ਕਰਨ ਵਾਲੇ ਅੰਦਰ ਐਸੀ ਦਿਵ ਦ੍ਰਿਸ਼ਟੀ ਜਾਗਦੀ ਹੈ ਕਿ ਉਹ ਜਿੱਥੇ ਵੀ ਦੇਖਦਾ ਹੈ ਉੱਥੇ ਹੀ ਅੰਦਰ ਦੀ ਜਾਣਨ ਵਾਲਾ ਪ੍ਰਭੂ ਅੰਤਰਜਾਮੀ ਵਿਆਪਕ ਨਜ਼ਰ ਆਉਂਦਾ। ਉਹ ਪ੍ਰਭੂ ਅੱਗੇ ਨਿਮਰਤਾ ਸਹਿਤ ਹੋ ਕੇ ਫੇਰ ਵੀ ਬੇਨਤੀ ਕਰਦਾ ਹੈ ਕਿ ਹੇ ਮੇਰੇ ਸੁਆਮੀ ਮਾਲਕ ਜੀਓ ਪਰਮੇਸ਼ਰ, ਤੂੰ ਇੱਕ ਨਿਮਖ ਅੱਖ ਦੀ ਪਲਕ ਝਮਕਣ ਜਿਤਨਾ ਸਮਾਂ ਵੀ ਮੈਨੂੰ ਵਿਸਰਨਾ ਨਾ ਕਰੀ, ਮੈਨੂੰ ਭੁੱਲਣਾ ਨਾ ਕਰ। ਸਿਮਰ ਸਿਮਰ ਜੀਵਹਿ ਤੇਰੇ ਦਾਸਾ, ਬਨ ਜਲ ਪੂਰਨ ਥਾਲਕਾ। ਹੇ ਸਿਮਰਨੇ ਜੋਗ ਹਰੀ, ਤੇਰੇ ਨਾਮ ਸਿਮਰਨ ਨੂੰ ਸਿਮਰ ਸਿਮਰ ਯਾਦ ਕਰ ਕਰਕੇ ਤੇਰੇ ਦਾਸਾ ਸੇਵਕ ਜਿਉਂਦੇ ਹਨ। ਤੂੰ ਬਨ ਜੰਗਲਾਂ, ਜਲ ਤਰਲ ਥਾਵਾਂ ਅਤੇ ਥਾਲਕਾ ਥਲ ਖੁਸ਼ਕ ਥਾਵਾਂ ਵਿੱਚ ਪੂਰਨ ਵਿਆਪਕ ਹੈ। ਵਾ ਬਨ ਦੀ ਨਿਆਈਂ ਬਾਨ ਪ੍ਰਸਤੀ, ਜਲ ਦੀ ਨਿਆਈਂ ਪ੍ਰੇਮੀ ਅਤੇ ਥਲ ਦੀ ਨਿਆਈਂ ਕਨਿਸ਼ਟ ਅਧਿਕਾਰੀਆਂ ਵਿੱਚ ਪੂਰਨ ਵਿਆਪਕ ਹੈ। ਤੱਤੀ ਵਾਉ ਨ ਤਾਕੋ ਲਾਗੈ, ਸਿਮਰਤ ਨਾਮ ਅਨਦਿਨ ਜਾਗੈ। ਉਸ ਮਨੁੱਖ ਨੂੰ ਕਹਿੰਦੇ ਵਿਕਾਰਾਂ, ਈਰਖਾ ਆਦਿ ਦੀ ਰੰਚਕ ਮਾਤਰ ਵੀ ਜਿਹੜੀ ਤੱਤੀ ਗਰਮ ਹਵਾ ਵਾ ਉਹ ਨਹੀਂ ਲੱਗਦੀ, ਜੋ ਪਰਮੇਸ਼ਰ ਦਾ ਨਾਮ ਸਿਮਰਨ ਕਰਕੇ ਰਾਤ ਦਿਨ ਗਿਆਨ ਅਵਸਥਾ ਵਿੱਚ ਜਾਗ ਪੈਂਦਾ ਹੈ। ਆਨੰਦ ਬਿਨੋਦ ਕਰੇ ਹਰ ਸਿਮਰਨ, ਤਿਸ ਮਾਇਆ ਸੰਗ ਨ ਤਾਲਕਾ। ਹੇ ਹਰੀ ਪਰਮੇਸ਼ਰ, ਜੋ ਤੇਰਾ ਸਿਮਰਨ ਚਿੰਤਨ ਕਰਦਾ ਹੈ ਉਹ ਤੇਰੇ ਆਨੰਦ ਆਨੰਦਦਾਇਕ ਬਿਨੋਦ ਕੌਤਕਾਂ ਨੂੰ ਸਵੈ ਅਨੁਭਵ ਕਰ ਲੈਂਦਾ। ਉਸ ਨੂੰ ਮਾਇਆ ਦੇ ਨਾਲ ਕੋਈ ਤਾਲਕਾ ਤੁਅੱਲਕ ਸੰਬੰਧ ਨਹੀਂ ਰਹਿੰਦਾ।
ਰੋਗ ਸੋਗ ਦੂਖ ਤਿਸ ਨਾਹੀ, ਸਾਧ ਸੰਗ ਹਰ ਕੀਰਤਨ ਗਾਹੀ। ਉਸ ਮਨੁੱਖ ਨੂੰ ਹਉਮੈ ਅਗਿਆਨ ਦਾ ਰੋਗ, ਵਿਛੋੜੇ ਕਰਕੇ ਸੋਗ, ਗਮ ਅਤੇ ਜੰਮਣ ਮਰਨ ਦਾ ਦੁੱਖ ਕਸ਼ਟ ਨਹੀਂ ਲੱਗਦਾ। ਹੇ ਹਰੀ, ਜੋ ਸਾਧ ਸੰਗ ਸ੍ਰੇਸ਼ਟ ਮਹਾਤਮਾ ਜਨਾਂ ਦੀ ਸੰਗਤ ਵਿੱਚ ਮਿਲ ਕੇ ਕੀਰਤਨ ਜਸ ਨੂੰ ਗਾਹੀ ਗਾਉਣਾ ਕਰਦਾ ਹੈ। ਆਪਣਾ ਨਾਮ ਦੇਹ ਪ੍ਰਭ ਪ੍ਰੀਤਮ, ਸੁਣ ਬੇਨੰਤੀ ਖਾਲਕਾ। ਹੇ ਖਾਲਕਾ ਤੋਂ ਭਾਵ ਖਲਕਤ ਨੂੰ ਪੈਦਾ ਕਰਨ ਵਾਲੇ ਕਰਤਾ ਪੁਰਖ, ਸਾਡੀ ਬੇਨੰਤੀ ਅਰਦਾਸ ਸੁਣਨਾ ਕਰ। ਹੇ ਪ੍ਰੀਤਮ ਪਿਆਰੇ ਪ੍ਰਭੂ ਪਰਮੇਸ਼ਰ ਜੀਓ, ਤੂੰ ਸਾਨੂੰ ਆਪਣਾ ਨਾਮ ਦੇਣਾ ਕਰ। ਨਾਮ ਰਤਨ ਤੇਰਾ ਹੈ ਪਿਆਰੇ, ਰੰਗ ਰਤੇ ਤੇਰੇ ਦਾਸ ਅਪਾਰੇ। ਹੇ ਪਿਆਰੇ ਪ੍ਰਭੂ, ਤੇਰਾ ਨਾਮ ਰਤਨ ਮਾਣਕਾਂ ਦੀ ਨਿਆਈ ਅਮੋਲਕ ਹੈ। ਹੇ ਪਿਆਰੇ ਪਾਰਾਵਾਰ ਤੋਂ ਰਹਿਤ ਪ੍ਰਭੂ, ਤੇਰੇ ਦਾਸ ਸੇਵਕ ਤੇਰੇ ਨਾਮ ਦੇ ਰੰਗ ਪ੍ਰੇਮ ਵਿੱਚ ਰੰਗੇ ਰਹਿੰਦੇ ਹਨ। ਤੇਰੇ ਰੰਗ ਰਤੇ ਤੁਧ ਜਿਹੇ, ਵਿਰਲੇ ਕੇਈ ਭਾਲਕਾ। ਹੇ ਪ੍ਰਭੂ, ਜੋ ਤੇਰੇ ਰੰਗ ਪ੍ਰੇਮ ਵਿੱਚ ਰੰਗੇ ਗਏ, ਉਹ ਤੇਰੇ ਜਿਹੇ ਤੇਰੇ ਭਾਵ ਤੇਰਾ ਸਰੂਪ ਹੀ ਹੋ ਜਾਂਦੇ ਹਨ। ਪ੍ਰਭੂ, ਐਸੇ ਸੇਵਕ ਕੋਈ ਵਿਰਲੇ ਟਾਵੇਂ ਟਾਵੇਂ ਹੀ ਭਾਲਕਾ ਲੱਭੀਦੇ ਆ। ਤਿਨ ਕੀ ਧੂੜ ਮੰਗੈ ਮਨ ਮੇਰਾ, ਜਿਨ ਵਿਸਰਹਿ ਨਾਹੀ ਕਾਹੂ ਬੇਰਾ। ਹੇ ਪ੍ਰਭੂ, ਉਹਨਾਂ ਗੁਰਮੁਖਾਂ ਦੀ, ਜਿਹੜੇ ਉਹ ਬਿਰਲੇ ਗੁਰਮੁਖਾਂ ਦੀ ਚਰਨ ਸ਼ਰਧਾ ਰੂਪੀ ਧੂੜ, ਉਹ ਧੂੜੀ ਨੂੰ ਮੇਰਾ ਮਨ ਹਿਰਦਾ ਮੰਗਦਾ, ਜਿਨ੍ਹਾਂ ਨੂੰ ਤੂੰ ਵ ਤੇਰਾ ਨਾਮ ਕਾਹੂ ਕਿਸੇ ਬੇਰਾ ਵੇਲੇ ਵੀ ਨਹੀਂ ਭੁੱਲਦਾ। ਤਿਨ ਕੈ ਸੰਗ ਪਰਮ ਪਦ ਪਾਈ, ਸਦਾ ਸੰਗੀ ਹਰ ਨਾਲਕਾ। ਕਹਿੰਦੇ ਉਹਨਾਂ ਦੇ ਸੰਗ ਨਾਲ ਮਿਲ ਕਰਕੇ ਹੀ ਪਰਮ ਪਦ ਵੱਡੀ ਕੈਵਲ ਮੋਖ ਰੂਪੀ ਪਦਵੀ ਪਾਈ ਜਾਂਦੀ। ਹੇ ਹਰੀ, ਉਹ ਹਮੇਸ਼ਾ ਤੇਰੇ ਸੰਗੀ ਨਾਲ ਰਹਿੰਦੇ ਅਤੇ ਤੂੰ ਉਹਨਾਂ ਦੇ ਨਾਲਕਾ ਨਾਲ ਦਾ ਹੀ ਹੈ। ਭਾਵ ਜਿਹੜੇ ਪ੍ਰੇਮ ਕਰਕੇ ਤੇਰੇ ਨਾਲ ਲੱਗੇ ਰਹਿੰਦੇ, ਤੂੰ ਉਹਨਾਂ ਦੀ ਸਰਗੁਣ ਸਰੂਪ ਧਾਰ ਕੇ ਵੀ ਰੱਖਿਆ ਕਰਦਾ ਹੈ ਅਤੇ ਨਿਰਗੁਣ ਸਰੂਪ ਕਰਕੇ ਵੀ ਸਦਾ ਅੰਗ ਸੰਗ ਰਹਿੰਦਾ। ਸਾਜਨ ਮੀਤ ਪਿਆਰਾ ਸੋਈ, ਏਕ ਦ੍ਰਿੜਾਏ ਦੁਰਮਤ ਖੋਈ। ਕਹਿੰਦੇ ਉਹੀ ਮਨੁੱਖ ਮੇਰਾ ਪਿਆਰਾ ਮੀਤ ਮਿੱਤਰ ਅਤੇ ਸਾਜਨ ਸੱਜਣ ਹੈ, ਜੋ ਮੈਨੂੰ ਇੱਕ ਤੇਰਾ ਨਾਮ ਦ੍ਰਿੜ ਕਰਵਾ ਦੇਵੇ, ਪਰਪੱਕ ਕਰਵਾ ਦੇਵੇ ਅਤੇ ਖੋਟੀ ਮੱਤ ਨੂੰ ਖੋਈ ਗੁਆ ਨਾਸ਼ ਕਰ ਦੇਵੇ। ਕਾਮ ਕ੍ਰੋਧ ਅਹੰਕਾਰ ਤਜਾਏ, ਤਿਸ ਜਨ ਕੋ ਉਪਦੇਸ ਨਿਰਮਾਲਕਾ। ਜੋ ਕਾਮ ਵਿਕਾਰ ਦ੍ਰਿਸ਼ਟੀ ਕ੍ਰੋਧ ਗੁੱਸਾ ਤੇ ਅਹੰਕਾਰ ਅਭਿਮਾਨ ਆਦਿ ਵਿਕਾਰਾਂ ਨੂੰ ਤਜਾਏ ਛੁਡਾ ਦੇਵੇ, ਉਸ ਜਨ ਮਨੁੱਖ ਦਾ ਉਪਦੇਸ਼ ਨਿਰਮਾਲਕਾ ਉੱਜਲ ਜੀਵਨ ਕਰ ਦਿੰਦਾ ਹੈ। ਤੁਧ ਵਿਣ ਨਾਹੀ ਕੋਈ ਮੇਰਾ, ਗੁਰ ਪਕੜਾਏ ਪ੍ਰਭ ਕੇ ਪੈਰਾ।
ਹੇ ਪ੍ਰਭੂ, ਤੇਰੇ ਤੋਂ ਬਗੈਰ ਮੇਰਾ ਹੋਰ ਕੋਈ ਵੀ ਆਸਰਾ ਨਹੀਂ। ਹੇ ਪ੍ਰਭੂ ਪਰਮੇਸ਼ਰ, ਆਪ ਜੀ ਦੇ ਨਾਮ ਰੂਪੀ ਪੈਰਾ ਚਰਨ ਮੈਨੂੰ ਗੁਰਾਂ ਨੇ ਪਕੜਾਏ ਫੜਾਉਣਾ ਕੀਤੇ ਹਨ। ਹਉ ਬਲਿਹਾਰੀ ਸਤਿਗੁਰ ਪੂਰੇ ਜਿਨ ਖੰਡਿਆ ਭਰਮ ਅਨਾਲਕਾ। ਹਉ ਮੈਂ ਆਪਣੇ ਪੂਰਨ ਸਤਿਗੁਰੂ ਸਾਹਿਬ ਜੀ ਤੋਂ ਬਲਿਹਾਰ ਕੁਰਬਾਨ ਜਾਂਦਾ, ਜਿਨ੍ਹਾਂ ਗੁਰਾਂ ਨੇ ਅਨਾਲ ਕਹੀਏ ਅਨਾਦ ਕਾਲ ਦਾ ਜੋ ਅਨਾਲ ਨਾਲ ਨਹੀਂ ਸੀ, ਭਾਵ ਵਿਅਰਥ ਹੀ ਚਿੰਬੜਿਆ ਹੋਇਆ ਭਰਮ ਸੀ, ਉਹ ਖੰਡਿਆ ਕੱਢ ਦਿੱਤਾ ਹੈ। ਸਾਸ ਸਾਸ ਪ੍ਰਭ ਬਿਸਰੈ ਨਾਹੀ, ਆਠ ਪਹਿਰ ਹਰ ਹਰ ਕੋ ਧਿਆਈ। ਹੇ ਪ੍ਰਭੂ ਪਰਮੇਸ਼ਰ, ਮੈਨੂੰ ਸਵਾਸ ਸਵਾਸ ਹਰੇਕ ਸਵਾਸ ਨਾਲ ਤੇਰਾ ਨਾਮ ਨਾ ਵਿਸਰੇ, ਨਾ ਭੁੱਲਣਾ ਕਰੇ। ਹੇ ਹਰੇ ਭਰੇ ਕਰਨ ਵਾਲੇ ਪ੍ਰਭੂ, ਮੈਂ ਆਠ ਪਹਿਰ ਅੱਠੇ ਪਹਿਰ ਭਾਵ ਰਾਤ ਦਿਨ ਤੇਰੇ ਨਾਮ ਨੂੰ ਧਿਆਉਂਦਾ ਰਵਾਂ, ਅਰਾਧਦਾ ਰਹਾਂ। ਨਾਨਕ ਸੰਤ ਤੇਰੈ ਰੰਗ ਰਾਤੇ, ਤੂੰ ਸਮਰੱਥ ਵਡਾਲਕਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਪ੍ਰਭੂ, ਤੇਰੇ ਸੰਤ ਮਹਾਤਮਾ ਜਨ ਤੇਰੇ ਹੀ ਰੰਗ ਪ੍ਰੇਮ ਵਿੱਚ ਰਤੇ ਰਹਿੰਦੇ। ਤੂੰ ਸਮਰੱਥ ਸਰਬ ਸ਼ਕਤੀਵਾਨ ਅਤੇ ਵਡਾਲਕਾ ਵੱਡਿਆਂ ਤੋਂ ਵੱਡਾ ਹੈ। ਵਾ ਵੱਡ ਆਲਕਾ, ਤੂੰ ਵੱਡੇ ਸਾਧ ਸੰਗਤ ਸੱਚਖੰਡ ਰੂਪੀ ਆਲ ਘਰ ਕਾ ਦਾ ਮਾਲਕ ਹੈ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।